ਰੂ ਗ੍ਰਾਂ ਸਹਾਬ ਦੀ ਭੇਦਭੀ ਦੇ ਕੇਸਾਂ ਦੇ ਵਿੱਚ ਪੰਜਾਬ ਹਾਈ ਕੋਰਟ ਨੇ ਪੰਜਾਬ ਤੋਂ ਕੇਸਸ ਟਰਾਂਸਫਰ ਕਰਤੇ ਨੇ ਬਾਹਰ ਇਹ ਕਹਿ ਕੇ ਕਿ ਜੀ ਪੰਜਾਬ ਵਿੱਚ ਮਾਹੌਲ ਠੀਕ ਨਹੀਂ ਹੈ। ਤੋਂ ਇਸ ਕਰਕੇ ਬਠਿੰਡੇ ਤੋਂ ਫਰੀਦਕੋਟ ਤੋਂ ਤੇ ਨਾਲੇ ਮੋਗੇ ਤੋਂ ਕੇਸ ਬਾਹਰ ਟਰਾਂਸਫਰ ਕਰ ਦਿੱਤੇ। ਔਰ ਇਹ ਜਿਹੜੀਆਂ ਫਾਈਂਡਿੰਗ ਆ ਪੰਜਾਬ ਹਾਈ ਕੋਰਟ ਨੇ ਆਪਣੇ ਆਰਡਰ ਦੇ ਵਿੱਚ ਦਿੱਤੀਆਂ ਜੋ 25 ਮਾਰਚ 2025 ਦਾ ਆਰਡਰ ਆ ਉਹਦੇ ਵਿੱਚ ਪੰਜਾਬ ਹਾਈ ਕੋਰਟ ਨੇ 17 ਮਾਰਚ 17 ਮਾਰ 2025 ਦਾ ਆਰਡਰ ਆ ਜਿਦੇ ਚ ਪੰਜਾਬ ਹਾਈ ਕੋਰਟ ਨੇ ਇਹ ਗੱਲ ਕਹੀ ਆ ਕਿ ਪੰਜਾਬ ਦੇ ਵਿੱਚ ਮਾਹੌਲ ਇੱਕ ਫਰੀ ਐਂਡ ਫੇਅਰ ਇੰਪਾਰਸ਼ੀਅਲ ਟ੍ਰਾਇਲ ਵਾਸਤੇ ਨਹੀਂ ਹੈ ਐਡੀ ਵੱਡੀ ਗੱਲ ਹਾਈ ਕੋਰਟ ਨੇ ਕਹੇਤੀ ਔਰ ਪੰਜਾਬ ਸਰਕਾਰ ਨੇ ਉਹਦੇ ਖਿਲਾਫ ਕੋਈ ਅਪੀਲ ਹੀ ਨਹੀਂ ਫਾਈਲ ਕੀਤੀ ਪੰਜਾਬ ਸਰਕਾਰ ਨੇ ਇਸ ਨੂੰ ਮੰਨ ਲਿਆ ਕਿ ਪੰਜਾਬ ਦੇ ਵਿੱਚ ਮਾਹੌਲ ਠੀਕ ਨਹੀਂ ਬੜੀ ਗਰਾਨੀ ਦੀ ਗੱਲ ਹੈ ਬੜੀ ਗਰਾਨੀ ਦੀ ਗੱਲ ਹੈ ਇੱਕ ਕੰਪਲੇਨੈਂਟ ਮੋਗੇ ਦੇ ਕੇਸ ਵਿੱਚ ਗੁਰਸੇਵਕ ਸਿੰਘ ਜਿਹੜਾ ਨਾਂ ਸੇਵਕ ਸਿੰਘਾਂ ਤੇ ਗੁਰਸੇਵਕ ਸਿੰਘ ਵੀ ਕਹਿੰਦੇ ਆ ਗੁਰਸੇਵਕ ਸਿੰਘ ਨੇ ਹਿੰਮਤ ਕੀਤੀ ਆ ਕੇ ਸੁਪਰੀਮ ਕੋਰਟ ਦੇ ਵਿੱਚ ਕੇਸ ਚੈਲੰਜ ਕੀਤਾ ਕੀ ਜੀ ਇਹ ਗੱਲ ਬਿਲਕੁਲ ਗਲਤ ਆ ਕਿ ਪੰਜਾਬ ਵਿੱਚ ਮਾਹੌਲ ਠੀਕ ਨਹੀਂ ਇਹ ਜਿਹੜੇ ਮਲਜਮਾ ਰਹਿੰਦੇ ਪੰਜਾਬ ਵਿੱਚ ਆ ਇਹ ਜਿਹੜੇ ਇਹ ਢੇਰੇ ਵਾਲੇ ਆ ਪੰਜਾਬ ਦੇ ਵਿੱਚ ਆਪਣੇ ਸਮਾਗਮ ਕਰਦੇ ਆ ਸ਼ਰਿਆਮ ਕਰਦੇ ਆ ਕੋਈ ਉਹਨਾਂ ਤੇ ਰੋਕ ਨਹੀਂ ਵੀ ਉੱਥੇ ਤਾਂ ਕੋਈ ਰੋਕ ਨਹੀਂ ਰਹਿੰਦੇ ਉੱਥੇ ਆ ਸਮਾਗਮ ਉੱਥੇ ਕਰਦੇ ਆ ਪਰ ਜਦੋਂ ਕੇਸ ਲੜਨ ਦੀ ਵਾਰੀ ਆਉਂਦੀ ਹੈ ਤਾਂ ਮਾਹੌਲ ਖਰਾਬ ਹੋ ਗਿਆ ਤਾਂ ਇਹ ਕਰਕੇ ਉਹਨਾਂ ਨੇ ਸੁਪਰੀਮ ਕੋਰਟ 'ਚ ਅਪੀਲ ਕੀਤੀ ਆ ਤੇ ਸੁਪਰੀਮ ਕੋਰਟ ਦੇ ਵਿੱਚ ਮੈਂ ਇਹ ਸੇਵਕ ਸਿੰਘ ਦਾ ਵਕੀਲ ਬਣ ਕੇ ਪੇਸ਼ ਹੋਇਆ ਉਹਦਾ ਤੇ ਆ ਸੁਪਰੀਮ ਕੋਰਟ ਦੇ ਵਿੱਚ ਦੇਖੋ 1 ਸਤੰਬਰ ਨੂੰ ਆ ਆਰਡਰ ਆਇਆ ਇਹ ਸੁਪਰੀਮ ਕੋਰਟ ਦਾ ਆਰਡਰ ਆਇਆ ਔਰ ਸੁਪਰੀਮ ਕੋਰਟ ਨੇ ਇਹ ਸੇਵਕ ਸਿੰਘ ਦੇ ਜੋ ਮੋਗੇ ਦੇ ਧੋਖੇ ਸਾ ਉਹ ਤਿਸਰੇ ਦੇਤੀਆ ਸਟੇ ਦੇਤੀਆ ਸੁਪਰੀਮ ਕੋਰਟ ਨੇ ਉਹ ਧੋਖੇ ਸੇਵਕ ਇਹ ਜੋ ਸੇਵਕ ਸਿੰਘ ਵਾਲੇ ਨੇ ਪਰ ਦੂਜੇ ਕੇ ਸਾਹਮਣੇ ਕਿਉਂਕਿ ਪੰਜਾਬ ਸਰਕਾਰ ਆਈ ਨਹੀਂ ਫਰੀਦਕੋਟ ਦੇ ਕੇਸ ਬਠਿੰਡੇ ਦੇ ਕੇਸ ਉਹਨਾਂ ਵਿੱਚ ਕੋਈ ਸਟੇ ਨਹੀਂ ਕਿਉਂਕਿ ਸਰਕਾਰ ਨਹੀਂ ਆਈ ਮੈਂ ਅੱਜ ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਚਿੱਠੀ ਲਿਖੀ ਆ ਤੇ ਉਹਨਾਂ ਨੂੰ ਇਹ ਕਿਹਾ ਕਿ ਬੜੀ ਹੈਰਾਨੀ ਦੀ ਗੱਲ ਆ ਕਿ ਪੰਜਾਬ ਸਰਕਾਰ ਨੇ ਇਹ ਗੱਲ ਮੰਨ ਲਿਆ ਕਿ ਪੰਜਾਬ ਦੇ ਵਿੱਚ ਮਾਹੌਲ ਠੀਕ ਨਹੀਂ ਤੇ ਮੈਂ ਨਾਲ ਉਹਨਾਂ ਨੂੰ ਬੇਨਤੀ ਵੀ ਕੀਤੀ ਆ ਕਿ ਪੰਜਾਬ ਹੁਣ ਇਸ ਕੇਸ ਦੇ ਵਿੱਚ ਸੁਪਰੀਮ ਕੋਰਟ ਨੇ ਅਗਲੀ ਡੇਟ 13 ਅਕਤੂਬਰ ਦੀ ਦਿੱਤੀ ਹੈ ਵੇ ਪੰਜਾਬ ਸਰਕਾਰ ਜਲਦੀ ਤੋਂ ਜਲਦੀ ਇਸ ਅਪੀਲ ਫੈਸਲਾ ਕਰਾਵੇ ਤਾਂ ਕਿ 13 ਅਕਤੂਬਰ ਨੂੰ ਇਹ ਕੇਸ ਵੀ ਨਾਲ ਲੱਗਣ ਤੇ ਇਹਨਾਂ ਵਿੱਚ ਵੀ ਨਾਲ ਸਟੇਜ ਮਿਲ ਜਾਏ ਤੇ ਮੈਂ ਹੁਣ ਤੁਹਾਨੂੰ ਅੱਜ ਸਾਰਿਆਂ ਨੂੰ ਇਸ ਕਰਕੇ ਦੱਸ ਰਿਹਾ ਕਿ ਸਾਰੇ ਜੋਰ ਪਾਓ ਸਰਕਾਰ ਪੰਜਾਬ ਸਰਕਾਰ ਦੇ ਉੱਤੇ ਕਿ ਪੰਜਾਬ ਸਰਕਾਰ ਵੀ ਇਹਨਾਂ ਦੇ ਅਗੇਂਸਟ ਜੋ ਪੰਜਾਬ ਹਰਿਆਣਾ ਹਾਈ ਕੋਰਟ ਦਾ ਫੈਸਲਾ ਉਹਦੇ ਅਗੇਂਸਟ ਅਪੀਲ ਪਾਵੇ ਤੇ ਮੈਨੂੰ ਇੱਕ ਖਬਰੇ ਵੀ ਮਿਲਿਆ ਕਿ ਉਹਨਾਂ ਨੇ ਕਿਉਂਕਿ ਗੁਰਸੇਵਿਕ ਸਿੰਘ ਨੇ ਆ ਕੇ ਸੁਪਰੀਮ ਕੋਰਟ ਤੋਂ ਸਟੇਲ ਲਈ ਮੈਨੂੰ ਇਹ ਖਬਰ ਮਿਲੀ ਆ ਕਿ ਗੁਰਸੇਵਿਕ ਸਿੰਘ ਤੇ ਵੀ ਇਹ ਇਹਨਾਂ ਨੇ ਡੇਰੇ ਵਾਲਿਆਂ ਨੇ ਹਮਲਾ ਕਰ ਹਮਲਾ ਕਰ ਦਿੱਤਾ ਸਮਾਂ ਮਲ ਕੇ ਹਮਲੇ ਇਹਨਾਂ ਤੇ ਹੋ ਰਿਹਾ ਜੋ ਇਹ ਕੈਸਾ ਨੂੰ ਸਿੱਖਾਂ ਵੱਲੋਂ ਜੋ ਪੈਰਵਾਹੀ ਕਰ ਰਹੇ ਉਹਨਾਂ ਤੇ ਹਮਲੇ ਹੋ ਰਿਹਾ ਡੇਰੇ ਵਾਲਿਆਂ ਉੱਥੇ ਸ਼ਰਿਆਂਵ ਆਪਣੀਆਂ ਸਮਾਗਮ ਕਰ ਰਹੇ ਆ ਤੇ ਉਦੋਂ ਮਗਰੋਂ ਕਿਹਾ ਜਾ ਰਿਹਾ ਜੀ ਕਿ ਇਤਨੇ ਮਾਹੌਲ ਹੀ ਠੀਕ ਨਹੀਂ ਦੇਣ ਵਾਲਿਆਂ ਤਾਂ ਇਥੇ ਹੋਣੀ ਇਸ ਪੰਜਾਬ ਦੇ ਤਾਂ ਫੇਰ ਟ੍ਰਾਇਲ ਹੀ ਨਹੀਂ ਹੋ ਸਕਦਾ। ਤੋਂ ਮੇਰੀ ਇਹ ਬੇਨਤੀ ਹੈ ਪੰਜਾਬ ਸਰਕਾਰ ਨੂੰ ਵੀ ਕਿ ਜਲਦੀ ਤੋਂ ਜਲਦੀ ਅਪੀਲ ਫਾਈਲ ਕੀਤੀ ਜਾਵੇ ਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਵੀ ਇਸ ਗੱਲ ਦੀ ਬੇਨਤੀ ਹੈ ਕਿ ਪੰਜਾਬ ਸਰਕਾਰ ਤੇ ਜ਼ੋਰ ਪਾਓ ਕਿ ਇਹਨਾਂ ਕੇਸਾਂ ਜਲਦੀ ਪੀਲ ਫਾਈਲ ਕੀਤੀ ਜਾਵੇ ਬਹੁਤ ਬਹੁਤ ਸ਼ੁਕਰੀਆ ਮਿਹਰਬਾਨੀ ਬੈਠ ਜੀ ਖਾਲਸਾ ਬੈਰ ਜੀ ਕੀ ਫਤਿਹ।